ਸਹੀ ਅਸੀਂ ਮਕਦਮਾ ਨੰਬਰ 6 ਸਾਡਾ ਹੋਇਆ ਸੀਗਾ 6124 ਨੂੰ 392 34 ਆਪੀਸੀ ਆਰਮ ਸੈਕਟੇ ਸਾਹਿਬ ਜਿਹੜਾ ਸਰਦਾਰ ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਅਸੀਂ ਦਰਜ ਕੀਤਾ ਸੀਗਾ ਇਹਨਾਂ ਬੜੀ ਸੈਂਸੇਸ਼ਨਲ ਹੋਈ ਸੀ ਕਿ ਐਸਬੀਆਈ ਦੀ ਬ੍ਰਾਂਚ ਹੈ ਬਟਾਲਾ ਰੋਡ ਦੇ ਉੱਪਰ ਜਿਹਦੇ ਦਿਨ ਦਿਹਾੜੇ ਜਿਹੜਾ ਸੀਗਾ ਪਿਸਤੌਲ ਦਿਖਾ ਕੇ ਜਿਹੜਾ 70 80000 ਰੁਪਿਆ ਜਿਹੜਾ ਸੀਗਾ ਉਹਦਾ ਜਿਹੜਾ ਸੀਗਾ ਡਾਕਾ ਮਾਰ ਲਿਆ ਗਿਆ ਸੀ ਸੋ ਇਮੀਡੀਏਟਲੀ ਇਸ ਚੀਜ਼ ਨੂੰ ਸੰਜੀਦਗੀ ਨਾਲ ਲੈਂਦੇ ਹੋਏ ਸਾਡੇ ਸੀਪੀ ਸਾਹਿਬ ਉਹਨਾਂ ਨੇ ਸਰਦਾਰ ਗੁਰਪ੍ਰੀਤ ਸਿੰਘ ਭੁੱਲ ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀ ਕਿ ਮੇਰੀ ਆਪਣੀ ACP ਨੌਰਤ ਪ੍ਰੇਂਦਰ ਕੋਸਾਦੀਆ ਔਰ SHO ਸਾਦਰਦੀ ਨਾਲ CIA ਟੀਮ ਸੀ ਔਰ ਅਸੀਂ ਇਹ ਤਿੰਨੇ ਇਹਦੇ ਵਿੱਚ ਜਿਹੜੇ ਸੀਗੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰਦੇ ਆ ਜਿਨ੍ਹਾਂ ਦਾ ਨਾਮ ਹੈਗਾ ਜੋਵਨਪ੍ਰੀਤ ਸਿੰਘ ਤੇ ਗੁਰਦਾਸ ਸਿੰਘ ਤੇ ਤਰਮਿੰਦਰ ਸਿੰਘ ਇਹ ਜਿਹੜਾ ਜੋਵਨਜੀਤ ਹੈਗਾ ਤੇ ਜਿਹੜਾ ਗੁਰਦਾਸ ਸਿੰਘ ਹੈਗਾ ਇਹ ਜਿਹੜਾ ਹੈਗਾ ਹੋਟਲ 'ਚ ਕੰਮ ਕਰਦੇ ਆ ਤੇ ਦੂਸਰਾ ਜਿਹੜਾ ਤਰਮਿੰਦਰ ਸਿੰਘ ਹੈਗਾ ਇਹ ਮੈਦਮਤੂ ਹੈ ਗੁਰਦਾਸ ਦੇ ਇੱਕ ਪਹਿਲਾ ਵੀ ਪਰਚਾ ਇਹਦਾ ਪਹਿਲਾ ਵੀ ਲੁੱਟਖੋ ਦਾ ਪਰਚਾ ਦਰਜ ਹੋਇਆ ਹੋਇਆ ਹੈ ਇਹਦੇ ਉੱਤੇ ਔਰ ਇਸ ਮੁਕਦਮੇ ਦੇ ਵਿੱਚ ਜਿਹੜਾ ਅਸੀਂ ਵਰਤਿਆ ਗਿਆ ਸੀਗਾ ਮੌਕੇ ਦੇ ਉੱਤੇ ਜਿਹੜਾ ਸੀਗਾ ਆਪਣਾ 315 ਬੋਰ ਦਾ ਪਿਸਤਲ ਉਹ ਵੀ ਰਿਕਵਰ ਕਰ ਲਿਆ ਰੌਂ ਵੀ ਕਰ ਲਿਆ ਔਰ ਇੱਕ ਦਸਤਰ ਵੀ ਕਰ ਲਿਆ ਜੀ ਇਦਾਂ ਜਿਹੜੇ ਇਨਦੇ ਇੱਕੋ ਵਿਅਕਤੀ ਤੇ ਪਹਿਲੇ ਮੁਕਦਮਾ ਦਰਜਾ ਬਾਕੀ ਤੋਂ ਹਾਂ ਇਹਨਾਂ ਦੇ ਇੱਕੋ ਜਿਹੜਾ ਹੈਗਾ ਗੁਰਦਾਸ ਉਹਦੇ ਉੱਤੇ ਹੀ ਜਿਹੜਾ ਹੈਗਾ ਛਾੜੇ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜਾ ਬਾਕੀਆਂ ਦੇ ਹਜੇ ਨਹੀਂ ਪਰਚਾ ਦਰਜਾ ਸਰ ਰਹਿਣ ਵਾਲੀ ਜੀ ਬੈਂਟ ਦੇ ਵਿੱਚ ਜਿਹੜਾ ਜੋਗਨਪ੍ਰੀਤ ਸਿੰਘ ਹੈਗਾ ਇਹ ਈਨਾਲਾ ਥਾਣਾ ਜਿਹੜਾ ਹੈਗਾ ਈਨਾਲਾ ਦਿਹਾਤੀ ਦਾ ਰਹਿਣ ਵਾਲਾ ਹੈਗਾ ਗੁਰਦਾਸ ਜਿਹੜਾ ਹੈਗਾ ਗੁਰੂ ਕੀ ਵਡਾਲੀ ਛਾੜੇ ਦਾ ਹੈਗਾ ਤੇ ਤਰਮਿੰਦਰ ਜਿਹੜਾ ਹੈਗਾ ਪ੍ਰੀਤਨਗਰ ਉਟਾਲਾ ਰੋਡ ਅਮਨਸਾਬਾ ਰਹਿਣ ਵਾਲਾ ਹੈ ਸਾਰਾ ਪਲਾਨ ਕੀਤਾ ਦੇਖੋ ਮੇਨ ਦੋਸ਼ੀ ਜਦ 34 ਆਪੀਸੀ ਲੱਗ ਜਾਂਦੀ ਹੈ ਫਿਰ ਉਹ ਸਾਰੇ 올 ਦਾ ਕ੍ਰਿਮੀਨਲਸ ਆਰ ਇਕੁਅਲੀ ਲਾਇਬਲ ਫਾਰ ਦਾ ਕ੍ਰਾਈਮ ਸੋ ਇਸ ਤਰ੍ਹਾਂ ਜਿਹੜੇ ਹੈਗੇ ਸਾਰੇ ਹੀ ਹੈਗੇ ਜੇ ਕਿਸੇ ਨੇ ਬਾਹਰ ਹੈਗੇ ਰੈਕੀ ਕੀਤੀ ਹੈ ਜਾਂ ਕਿਸੇ ਨੇ ਅੰਦਰ ਜਾ ਕੇ ਉਹ ਸਾਰੇ 34 ਜਨਰਲ ਸੈਕਸ਼ਨ ਲੱਗ ਜਾਂਦਾ ਫਿਰ ਸਾਰੇ ਕ੍ਰਿਮੀਨਲ ਜਿਹੜੇ ਇਕੁਅਲੀ ਜਿਹੜੇ ਹੈਗਾ ਲਾਇਬਲ ਸੋ ਸੀਸੀਟੀ ਵੀ ਕਿੰਨੀ ਕੀਤੀ ਗਈ ਜੀ ਰਿਕਵਰੀ ਕਿੰਨੀ ਹੋਈ ਜੀ ਜਿਹੜੀ 70 80000 ਰੁਪਏ ਹੈ ਰਿਕਵਰ ਹੋ ਗਿਆ ਉਹ ਉਹਨਾਂ ਨੇ ਜਿਹੜਾ ਪੈਸੇ ਖਰਚਦੇ ਹੈਗੇ ਆ ਥੋੜੀ ਰਿਕਵਰੀ ਕੀਤੀ ਹੈ ਸੀਸੀਟੀ ਵੀ ਆਈ ਗਈ ਉਹ ਸਾਹਮਣੇ ਸਰ ਜੀ ਸੀਸੀਟੀਵੀ ਆਈ ਹੈ ਬਟ ਉਹ ਜਿਹੜੀ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ ਉਹ ਬਾਅਦ ਚ ਫੋਲਡਰ ਡਿਟੇਲ ਸ਼ੇਅਰ ਕਰਾਂਗੇ